ਸਰਪੰਚ ਇਸ ਨਗਰ ਦੀ ਸੇਵਾ ਨਿਭਾਈ ਆ। ਜਦੋਂ ਮੈਂ ਸਰਪੰਚ ਬਣਿਆ ਸੀ ਤਾਂ ਸਭ ਤੋਂ ਪਹਿਲਾਂ ਸਾਡਾ ਇੱਕ ਦਿਲੀ ਇੱਛਾ ਸੀ, ਮੇਰੀ ਆਪਣੀ ਵੀ ਔਰ ਨਗਰ ਦੇ ਲੋਕਾਂ ਦੀ ਵੀ, ਸ਼ਮਸ਼ਾਨ ਘਾਟ ਨੂੰ ਸਾਫ਼ ਸੁਥਰਾ ਬਣਾਇਆ ਜਾਵੇ। ਉਹਦੇ ਲਈ ਅਸੀਂ ਜਦੋਂ ਇਹ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਕਰਨ ਲੱਗੇ ਤਾਂ ਇੱਥੇ ਵਕਫ ਬੋਰਡ ਤੇ ਇੱਕ ਇੱਥੇ ਕਰਤਾਰ ਸੇਰਾ ਮਿੱਥੇ ਦੇ ਨਾਂ ਤੇ ਯੂਨਿਟ ਚੱਲਦਾ ਸੀ, ਜਿਹੜੇ ਕਿ ਫਾਇਰ ਬ੍ਰਿਕਸ ਬਣਾਉਂਦੇ ਸੀ। ਉਹਨਾਂ ਨੇ ਸਾਡੇ ਖਿਲਾਫ ਸੈਸ਼ਨ ਕੋਰਟ ਦੇ ਵਿੱਚ ਇੱਕ ਰਿਟ ਦਾਇਰ ਕਰਤੀ।
ਜਿਹੜੀ ਜ਼ਮੀਨ ਹੈ ਜੀ, ਇਹ ਅਵ- ਸ਼ਮਸ਼ਾਨ ਘਾਟ ਆ, ਕਬਰਸਤਾਨ ਇਹਦੇ ਵਿੱਚ ਬਣਾਈ ਹੈ ਵਕਫ ਬੋਰਡ ਦੀ ਜ਼ਮੀਨ 'ਚ ਜੀ।
ਠੀਕ ਹੈ ਜੀ।
ਉਹ ਸਾਡੇ ਕੋਲ ਪ੍ਰੋਪਰ ਨਿਸ਼ਾਨਦੇਹੀ ਹੋਈ ਹੈ ਜੀ।
ਅਸੀਂ ਅਸੀਂ ਇਹ ਇਸ ਉਹਨਾਂ ਨੇ ਇਹਨਾਂ ਨੇ ਸਟੇ ਲਿਆਂਦਾ, ਸਾਨੂੰ ਚਾਰ ਦੀਵਾਰੀ ਤੋਂ ਰੋਕਤਾ। ਅਸੀਂ ਇਹ ਉਹਦੇ ਇਹਨਾਂ ਦੇ ਅਸੀਂ ਉੱਥੇ ਪੇਸ਼ ਹੋਏ।
ਪ੍ਰੋਪਰ ਡੀਮਾਰਕੇਸ਼ਨ ਹੋਈ ਹੈ ਜੀ, ਵਕਫ ਬੋਰਡ ਦੀ ਪ੍ਰਾਪਰਟੀ ਹੈ।
ਪੇਸ਼ ਹੋ ਕੇ ਅਸੀਂ ਇਹਦਾ ਇਹ ਜਗ੍ਹਾ ਦਾ ਦੱਸਿਆ ਵੀ ਇਹ ਵਕਫ ਬੋਰਡ ਨਹੀਂ ਹੈ, ਇਹ ਕਬਰਸਤਾਨ ਹੈ, ਕਿਉਂਕਿ ਇੱਥੇ ਪੁਰਾਣੀਆਂ ਕਬਰਾਂ ਹੱਲੇ ਵੀ ਹੈਗੀਆਂ।
ਉਹਦੇ ਵਿੱਚ ਸ਼ਮਸ਼ਾਨ ਘਾਟ ਦਾ ਇੰਨੇ ਏਰੀਆ ਇਹਨਾਂ ਨੇ ਵਕਫ ਬੋਰਡ ਦੀ ਜ਼ਮੀਨ ਦੇ ਵਿੱਚ ਕਵਰ ਕਰਿਆ ਜੀ। ਵਾਧੂ ਆ ਤੁਹਾਡੇ ਕੋਲ? ਹਾਂਜੀ ਸਰ। ਵਾਧੂ ਹੈ ਜੀ? ਵਾਧੂ ਆ, ਰੱਖੋ ਜੀ ਤੁਸੀਂ, ਕੋਈ ਪ੍ਰੋਬਲਮ ਨਹੀਂ।
ਇਹ ਕਬਰਸਤਾਨ ਕਰਕੇ ਸਾਡੇ ਪਿੰਡ 'ਚ ਪਹਿਲਾਂ ਮੁਸਲਮਾਨ ਆਬਾਦੀ ਨਹੀਂ ਸੀ, ਹੁਣ ਅੱਜ ਮੁਸਲਮਾਨ ਆਬਾਦੀ ਹੈਗੀ ਹੈ, ਜਿਹਦੇ 'ਚ ਪੰਜਾਹ ਸੱਠ ਪਰਸਨ ਸਾਡੇ ਰਹਿੰਦੇ ਆ, ਘੱਟੋ ਘੱਟ ਅੱਠ ਤੋਂ ਦਸ ਘਰ ਰਹਿੰਦੇ ਆ, ਜਿਨ੍ਹਾਂ ਦੀ ਆਪਦੀ ਨਿੱਜੀ ਜਗ੍ਹਾ, ਆਪਣੇ ਮਕਾਨ ਆ ਔਰ ਗੁੱਜਰ ਬਰਾਦਰੀ ਇੱਥੇ ਰਹਿ ਰਹੀ ਆ।
ਸੱਚ ਹੈ ਜੀ, ਆ ਬਿਲਕੁਲ।
ਅਸੀਂ ਉਹਨਾਂ ਦੇ ਆਧਾਰ ਕਾਰਡ ਲਾਏ, ਅਸੀਂ ਉਹਨਾਂ ਦੀ ਵੋਟਰ ਲਿਸਟਾਂ ਲਾਈਆਂ, ਅਸੀਂ ਉਹ ਲਾ ਕੇ ਸਾਰਾ ਅਸੀਂ ਹਾਈ ਸੈਸ਼ਨ ਕੋਰਟ ਦੇ ਵਿੱਚ ਪੇਸ਼ ਹੋਏ। ਜਦੋਂ ਪੇਸ਼ ਹੋਏ ਤਾਂ ਬਹਿਸ ਦੇ ਵਿੱਚ ਇੱਕ ਮੇਰੀ ਗਵਾਹੀ ਹੋਈ, ਇੱਕ ਸਰੂਪ ਸਿੰਘ ਦੀ ਹੋਈ। ਸਰੂਪ ਸਿੰਘ ਮੈਂਬਰ ਪੰਚਾਇਤ ਸੀ, ਮੈਂ ਸਰਪੰਚ ਸੀ। ਇਨ ਬਿਟਵੀਨ ਜਦੋਂ ਬਹਿਸ ਹੋਈ ਤਾਂ ਬਹਿਸ ਦੇ ਉੱਤੇ ਉਹਨੇ ਇਹ ਦੋਨੇ ਧਿਰਾਂ ਖਾਰਜ ਕਰਤੀਆਂ, ਵਕਫ ਬੋਰਡ ਵੀ ਤੇ ਜਿਹੜਾ ਪਲਾਂਟਿਵ ਸੀ, ਜਿਹੜਾ ਕਹਿੰਦਾ ਜਿਹਨੇ ਕਿ ਖੇਤੀਬਾੜੀ ਲਈ ਇਹ ਅਲਾਟਮੈਂਟ ਕਰਾਈ ਸੀ, ਜਦ ਕਿ ਖੇਤੀਬਾੜੀ ਲਈ ਇੱਕ ਦਿਨ ਵੀ ਇਹ ਵਰਤੀ ਨਹੀਂ ਗਈ।
ਸਰ ਜੀ, ਦੋ ਵਾਰ ਤਿੰਨ ਨੰਬਰ ਖਾਰਜ ਹੋਈ ਹੈ ਜੀ ਉਹਦੇ ਵਿੱਚ, ਉਹ ਆਪਾਂ ਤੁਹਾਨੂੰ ਜੱਜਮੈਂਟ ਦੇ ਸਕਦੇ ਹਾਂ।
ਖੇਤੀਬਾੜੀ ਲਈ ਇੱਕ ਦਿਨ ਵੀ ਇਹ ਵਰਤੀ ਨਹੀਂ ਗਈ। ਜਿਹੜੀ ਗਿਰਦਾਵਰੀ ਸੀ ਇਹਦੀ ਖਾਲੀ ਆਉਂਦੀ ਸੀ। ਸੈਸ਼ਨ ਕੋਰਟ ਨੇ ਸਾਡੇ ਹੱਕ 'ਚ ਕਰਤਾ, ਇਹ ਅਪੀਲ 'ਚ ਚਲੇ ਗਏ, ਅਪੀਲ ਦੇ ਅਪੀਲ ਇਹਨਾਂ ਦੀ ਡਿਸਮਿਸ ਹੋ ਗਈ। ਇਸ ਕਰਕੇ ਜਗ੍ਹਾ ਤੇ ਉਦੋਂ ਦਾ ਸਾਡਾ ਕਬਜ਼ਾ ਔਰ ਅਸੀਂ ਅਸੀਂ ਇਹਦੇ ਤੇ ਜਿਹੜੀ ਆ ਉਹ ਕਬਜ਼ਾ ਬਰਕਰਾਰ ਆ, ਉਹ ਰੱਖਾਂਗੇ ਔਰ ਕਿਸੇ ਨੂੰ ਨਜਾਇਜ਼ ਕਬਜ਼ਾ ਕਰਨ ਨਹੀਂ ਦੇਵਾਂਗੇ।
ਅੱਜ ਦਾ ਕੀ ਮਸਲਾ ਜੀ?
ਅੱਜ ਦਾ ਮਸਲਾ ਵੀ ਇੱਥੇ ਇੱਕ ਜੀਐਮਟੀ ਪਬਲਿਕ ਸਕੂਲ ਆ, ਉਹਨਾਂ ਦੇ ਓਨਰ ਨੇ ਸਰ ਜਸਵੀਰ ਸਿੰਘ ਥਿੰਦ, ਬੜੇ ਸਿਆਣੇ ਨੇ, ਸੁਲਝੇ ਹੋਏ ਬੰਦੇ ਨੇ, ਪਤਾ ਨਹੀਂ ਕਿਉਂ ਆਪਣੇ ਨਿੱਜੀ ਮਫਾਦ ਲਈ ਇੱਕ ਛੋਟੇ ਜਿਹੇ ਲਾਲਚ ਦੇ ਵਿੱਚ ਪੈ ਗਏ। ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਇਹਨਾਂ ਨੂੰ। ਹੁਣ ਇਹ ਕਹਿੰਦੇ ਜੀ ਅਸੀਂ ਇਹ ਅਲਾਟ ਕਰਾ ਲਈ, ਪੰਦਰਾਂ ਤੋਂ ਅਠਾਰਾਂ ਲੱਖ ਰੁਪਈਆ ਅਸੀਂ ਇਹਨਾਂ ਨੂੰ ਅਲਾਟਮੈਂਟ ਲਈ ਦਿੱਤਾ, ਜਦ ਕਿ ਜਿਹੜਾ ਵਕਫ ਬੋਰਡ ਆ ਟੁੱਟ ਚੁੱਕਿਆ, ਉਹ ਅੱਗੇ ਅਲਾਟ ਨਹੀਂ ਕਰ ਸਕਦਾ।
ਦੇ ਚੁੱਕੇ।
ਨਹੀਂ, ਪੰਚਾਇਤ ਨੂੰ ਸੂਚਿਤ ਨਹੀਂ ਕੀਤਾ ਜੀ ਇਹਨਾਂ ਨੇ?
ਨਹੀਂ, ਸਾਨੂੰ ਪੰਚਾਇਤ ਨੂੰ ਕੋਈ, ਇਹ ਸਾਬਕਾ ਸਰਪੰਚ ਸੁਖਮਿੰਦਰ ਸਿੰਘ ਇਹਨਾਂ ਦੇ ਮਿਸਿਸ ਸਰਪੰਚ ਸੀ, ਅੱਜ ਤੱਕ ਇਹਨਾਂ ਨੂੰ ਕੋਈ ਇੰਟੀਮੇਸ਼ਨ ਨਹੀਂ।
ਕੋਈ ਸੂਚਿਤ ਕੋਈ ਕੋਈ ਸੂਚਿਤ ਨਹੀਂ ਹੋਇਆ ਜੀ।
ਦੋ ਹਜ਼ਾਰ ਬਾਰਾਂ ਚ ਦਸ ਨੂੰ ਪੰਚਾਇਤ ਦੀ ਡਿਗਰੀ ਹੋਈ ਆ ਔਰ ਦੋ ਹਜ਼ਾਰ ਪੰਦਰਾਂ ਚ ਉਦੋਂ ਜਿਹੜੀ ਆ ਹਾਈ ਕੋਰਟ ਨੇ ਜਿਹੜੀ ਇਹ ਇਹਨਾਂ ਦੀ ਅਪੀਲ
ਅਰਜਨ ਵੀ ਸਰਪੰਚ, ਉਹਨੂੰ ਵੀ ਪਤਾ।
ਅਪੀਲ ਕਦੋਂ ਖਾਰਜ ਹੋਈ ਹੈ?
ਸੀ ਅਪੀਲ ਸੀ
ਅੱਜ ਆ
ਇਹ ਕਦੋਂ ਖਾਰਜ ਹੋਈ ਹੈ?
ਦੋ ਹਜ਼ਾਰ ਪੰਦਰਾਂ ਚ, ਹਾਂਜੀ, ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ।
ਅੱਜ ਕੀ ਕਬਜ਼ਾ ਕਰਨ ਲੱਗੇ ਸੀਗੇ ਜੀ?
ਇਹ ਇਹਨਾਂ ਨੇ ਕੱਲ੍ਹ ਸਮਾਨ ਲਿਆ ਕੇ ਰੱਖਿਆ ਸੀ, ਇਹ ਚਾਰ ਦੀਵਾਰੀ ਲੱਗੇ ਸੀ ਕਰਨੇ ਦੀ ਆ ਜਿਹੜੀ ਜਲਦੀ ਹੋ ਜਾਂਦੀ ਆ, ਕਿਉਂਕਿ ਜੇ ਇੱਟਾਂ ਨਾਲ ਆਪਾਂ ਚਾਰ ਦੀਵਾਰੀ ਕਰੀਏ ਤਾਂ ਉਹਨੂੰ ਟਾਈਮ ਲੱਗਦਾ। ਇਹਨਾਂ ਨੂੰ ਵੀ ਪਤਾ ਸੀ ਵੀ ਜਲਦੀ ਕਿਸੇ ਨੇ ਹੋਣ ਨਹੀਂ ਦੇਣੀ, ਇਹ ਫਟਾਫਟ ਵਾਲੀ ਚਾਰ ਦੀਵਾਰੀ ਲੱਗੇ ਸੀ ਕਰਨ, ਉਹਨੂੰ ਅਸੀਂ ਰੋਕਤਾ।
ਨਾਈਟ ਦੁਬਾਰਾ ਹੁਣ ਫੇਰ ਮੇਰੇ
ਨਹੀਂ, ਇਹਦੇ ਵਾਲੀ ਸਰਪੰਚੀ ਚ ਹੋਇਆ ਸੀ, ਮੇਰੀ ਤੇ ਗੋਲੇ ਵਾਲੀ ਸਰਪੰਚੀ ਚ ਕੋਈ ਆ- ਨਾ ਨਾ ਕਬਜ਼ਾ ਕਿਸੇ ਨੇ ਨਹੀਂ ਕੀਤਾ।
ਕਿਸੇ ਕਿਸੇ ਨੇ ਕਬਜ਼ਾ ਨਹੀਂ ਕਰਨ ਦਿੱਤਾ ਆਪਾਂ, ਕਿਸੇ ਨੇ ਕਬਜ਼ਾ ਕਿਸੇ ਨੇ ਨਹੀਂ ਕਰਨ ਦਿੱਤਾ ਇੱਥੇ।
ਜੀਐਮਟੀ ਸਕੂਲ ਮੁਰਦਾਬਾਦ।
ਪਿੰਡ ਦੇ ਦਰਖਤ ਸਾੜੇ ਮੁਰਦਾਬਾਦ।
ਪਿੰਡ ਦੀਆਂ ਕਬਰਾਂ ਤੇ ਕਬਜ਼ਾ ਕਰਨ ਵਾਲਾ ਜੀਐਮਟੀ ਸਕੂਲ ਮੁਰਦਾਬਾਦ।
ਆਜਾ ਕਾਕੇ, ਆ ਜਲਦੀ।
ਸਰਪੰਚ ਸਾਹਿਬ, ਦੋ ਚਾਰ ਨਾਰੇ ਲਾਈ ਚਲੋ ਨਾਲ ਦੀ ਨਾਲ।
ਸਾੜਨ ਵਾਲਾ ਜੀਐਮਟੀ ਸਕੂਲ ਦਾ ਮਾਲਕ ਮੁਰਦਾਬਾਦ। ਕਬਰਾਂ ਤੇ ਕਬਜ਼ਾ ਕਰਨ ਵਾਲਾ ਜੀਐਮਟੀ ਸਕੂਲ ਦਾ ਮਾਲਕ ਮੁਰਦਾਬਾਦ।
ਹੋਏ ਆ, ਸਾਨੂੰ ਬਾਅਦ ਚ ਪਤਾ ਲੱਗਿਆ। ਪਹਿਲਾਂ ਤਾਂ ਇਹ ਇਹ ਜ਼ਮੀਨ ਨੂੰ ਇੱਥੇ ਕਬਜ਼ਾ ਕਰਨ ਦੀ ਨੀਤ ਨਾਲ ਪਹਿਲਾਂ ਇਹਨੇ ਅੱਗ ਲਾਈ।
ਕਿ- ਕਿਹਨਾਂ ਵੱਲੋਂ ਅੱਗ ਲਵਾਈ ਗਈ ਜੀ?
ਇਹ ਜੀਐਮਟੀ ਸਕੂਲ ਦਾ ਮਾਲਕ ਆ ਜਸਵੀਰ ਸਿੰਘ ਸਿੰਧ, ਉਹਦੇ ਵੱਲੋਂ ਅੱਗ ਲਵਾਈ ਗਈ। ਅੱਗ ਲਵਾ ਕੇ ਸਾਰਾ ਕੁਝ ਸਾੜਿਆ ਗਿਆ। ਇਹ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਤ ਨਾਲ ਇਹਨੇ ਪਹਿਲਾਂ ਅੱਗ ਲਵਾ ਕੇ ਇੱਥੋਂ ਜਿਹੜੀ ਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਜਿਹੜੀ ਜਗ੍ਹਾ ਤੇ ਦਰਖਤ ਲੱਗੇ ਆ ਉਹ ਸਾਰੇ ਸੜ ਗਏ। ਵਿੱਚ ਫਲਦਾਰ ਬੂਟੇ ਆ, ਵਿੱਚ ਛਾਂਦਾਰ ਬੂਟੇ ਆ, ਵਿੱਚ ਹੋਰ ਜਿਹੜੇ ਵਧੀਆ ਲੱਕੜ ਨਸਲ ਦੇ ਬੂਟੇ ਅਸੀਂ ਲਾਏ ਸੀ, ਉਹ ਸਾਰੇ ਸਾੜਤੇ ਨੇ।
ਅੰਬ ਦਾ ਬੂਟਾ ਸੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦੇ ਤੇ ਇਹ ਵੀ ਕਾਰਵਾਈ ਕੀਤੀ ਜਾਵੇ। ਦੂਜਾ, ਇਹ ਜਿਹੜਾ ਕਬਰਸਤਾਨ ਹੈ, ਇੱਥੇ ਧੱਕੇ ਨਾਲ ਕਬਜ਼ਾ ਕਰਨ ਨੂੰ ਫਿਰਦਾ। ਇਹਨੇ ਚੋਰ ਮੋਰੀ ਰਾਹੀਂ ਇਹਦੀ ਅਲਾਟਮੈਂਟ ਕਰਾਈ ਹੈ, ਜਦ ਕਿ ਅਲਾਟਮੈਂਟ ਹੋ ਨਹੀਂ ਸਕਦੀ, ਕਿਉਂਕਿ ਜਿਹੜੀ ਜ਼ਮੀਨ ਦਾ ਕੋਰਟ ਦੇ ਵਿੱਚ ਕੇਸ ਚੱਲਿਆ ਪੰਜ ਸਾਲ, ਉਹ ਜਿਹੜਾ ਕੋਰਟ ਕੇਸ ਆ ਉਹ ਪੰਚਾਇਤ ਦੇ ਹੱਕ 'ਚ ਹੋਇਆ ਹੋਇਆ। ਉਹਦੀਆਂ ਡਿਗਰੀਆਂ ਦੀਆਂ ਕਾਪੀਆਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਔਰ ਦੇ ਵੀ ਦੇਵਾਂਗੇ। ਅਸੀਂ ਉਹਨਾਂ ਨੂੰ ਵੀ ਦੇਤੀਆਂ, ਪਰ ਉਹਨਾਂ ਨੇ ਇਹਨੂੰ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਕਹਿੰਦੇ ਅਸੀਂ ਇਹਨਾਂ ਨੂੰ ਕੁਛ ਨਹੀਂ ਸਮਝਦੇ, ਕੁਛ ਨਹੀਂ ਹੈ। ਜਦ ਕਿ ਮਾਨਯੋਗ ਹਾਈ ਕੋਰਟ ਦਾ ਆਰਡਰ ਆ, ਸੈਸ਼ਨ ਕੋਰਟ ਲੁਧਿਆਣਾ ਦਾ ਆਰਡਰ ਆ। ਇਹਨਾਂ ਨੂੰ ਉਹ ਕਹਿੰਦਾ ਜੀ ਇਹ ਤਾਂ ਇਹ ਤਾਂ ਕੁਛ ਵੀ ਨਹੀਂ ਹੈ, ਅਸੀਂ ਇਹਨੂੰ ਕੁਛ ਨਹੀਂ ਸਮਝਦੇ, ਅਸੀਂ ਅਲਾਟ ਕਰਾ ਲਈ, ਅਸੀਂ ਇਹ 'ਤੇ ਕਬਜ਼ਾ ਕਰਾਂਗੇ, ਜੋ ਹੁੰਦਾ ਦੇਖਾਂਗੇ। ਅਸੀਂ ਉਹਨੂੰ ਵਾਰਨਿੰਗ ਦਿੱਤੀ ਆ ਵੀ ਕਿਸੇ ਵੀ ਕੀਮਤ 'ਤੇ ਅਸੀਂ ਇਹ 'ਤੇ ਨਜਾਇਜ਼ ਕਬਜ਼ਾ ਨਹੀਂ ਹੋਣ ਦੇਵਾਂਗੇ। ਸਾਰਾ ਪਿੰਡ ਇੱਕ ਪਾਸੇ ਖੜ੍ਹਾ, ਤੁਸੀਂ ਆਪਦਾ ਜ਼ੋਰ ਲਾਓ, ਫਿਰ ਅਸੀਂ ਆਪਦਾ ਲਾਵਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ 'ਤੇ ਪਹਿਲ ਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇੱਥੇ ਪੱਕੇ ਤੌਰ 'ਤੇ ਅਸੀਂ ਧਰਨਾ ਵੀ ਲਾਵਾਂਗੇ, ਇਹਦਾ ਸਕੂਲ ਵੀ ਬੰਦ ਕਰਾਵਾਂਗੇ, ਜਿਹੜਾ ਕਿ ਉਹ ਵੀ ਵਾਕਰ ਬੋਰਡ ਦੀ ਜਗ੍ਹਾ 'ਚ ਹੀ ਚੱਲ ਰਿਹਾ। ਜਿਹੜਾ ਸਕੂਲ ਇਹਦਾ ਅਦਾਰਾ, ਇਹਦਾ ਜੀਐਮਟੀ ਸਕੂਲ ਪਬਲਿਕ ਸਕੂਲ ਦਾ ਅਦਾਰਾ ਚੱਲ ਰਿਹਾ, ਉਹ ਵੀ ਉਹ ਵੀ ਵਾਕਰ ਬੋਰਡ ਦੀ ਜਗ੍ਹਾ 'ਚ ਹੀ ਚੱਲ ਰਿਹਾ, ਕਬਰਸਤਾਨ 'ਚ ਹੀ ਚੱਲ ਰਿਹਾ।
ਸਰਪੰਚ ਸਾਹਿਬ ਇੱਕ।
ਬਾਕੀ।